ਕਿਸੇ ਦੇ ਟੀਵੀ ਹੋ ਗਈ ਹੋਵੇ, ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਟੀਵੀ ਹੋ ਗਈ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਏ ਫਕਰਾ? ਤੁਹਾਡੇ ਟੀਵੀ ਕਿਹਨੂੰ ਹੋ ਗਈ ਤੀ?
ਟੀਵੀ ਦਾ ਡੈਡੀ ਨੂੰ ਹੋ ਗਈ, ਮੇਰੇ ਸਹੁਰੇ ਨੂੰ।
ਫਿਰ ਫਕਰਾ ਹਾਕਾ ਦਾ ਬੈਰੀਆਂ ਨੇ। ਚਲੀ ਬਾਬਾ।
ਉਹ ਜਿੱਦੇ ਨੇ ਆਈ ਜਾਵੇ ਤੇਰੀਆਂ, ਆਉਂਦੀ ਐ ਹੁਲਾਰੇ ਪਾਉਣ ਮਾਰਦੀ।
ਰੋਜ਼ ਤੇਰੇ ਆਈ ਜਾਵੇ ਤੇਰੀਆਂ, ਆਉਂਦੀ ਐ ਹੁਲਾਰੇ ਪਾਉਣ ਮਾਰਦੀ। ਰੋਜ਼ ਤੇਰੇ ਆਈ ਜਾਵੇ ਤੇਰੀਆਂ, ਆਉਂਦੀ ਐ ਹੁਲਾਰੇ ਪਾਉਣ ਮਾਰਦੀ।
ਅਕਲਾ ਬੱਚਾ ਕਿਹਦੇ ਕੋਲ ਨਹੀਂ ਹੈਗਾ ਫਕਰਾ? ਤੁਹਾਡੇ ਕੋਲ ਬੱਚਾ ਹੈ ਨਹੀਂ। ਤੁਹਾਡੇ ਟੀਵੀ ਕਿਹਨੂੰ ਹੋ ਗਈ ਤੀ? ਤੁਹਾਡੇ ਸਹੁਰੇ ਨੂੰ ਹੋ ਗਈ ਤੀ। ਇਹ ਤਾਂ ਨਿਸ਼ਾਨੀ ਹੁੰਦੀ ਹੁੰਦੀ ਆ ਵੀ ਪੁੱਛਿਆ ਉਹਨਾਂ ਦੀ ਹੈਗੀ ਆ ਜਾਂ ਨਾ ਬੱਕਰਾ, ਤਾਂ ਕਰਕੇ ਆਵਾਜ਼ ਪੈਂਦੀ ਆ ਵੀ ਉਹਨਾਂ ਦੀ ਪੁੱਛਾ ਹੋਵੇ। ਬੱਚਾ ਹੈ ਨਹੀਂ ਫਕਰਾ, ਜੇ ਕਿਰਪਾ ਹੋ ਜੇ ਗੋਦੇ ਭਰ ਜੇ ਫਕਰਾ। ਜਿਹੜੀ ਇਹ ਜਨਾਨੀ ਹੈਗੀ ਆ, ਜੇ ਪਰਾਈ ਵਗ ਜੇ ਫਕਰਾ, ਭੇਜ ਦਈਏ। ਚਲੀ ਬਾਬਾ ਓਏ।
ਆਉਂਦੀ ਐ ਹੁਲਾਰੇ ਪਾਉਣ ਮਾਰਦੀ, ਆਉਂਦੀ ਐ ਹੁਲਾਰੇ ਪਾਉਣ ਮਾਰਦੀ।
ਆਉਂਦੀ ਐ ਹੁਲਾਰੇ ਪਾਉਣ ਮਾਰਦੀ, ਆਉਂਦੀ ਐ ਹੁਲਾਰੇ ਪਾਉਣ ਮਾਰਦੀ, ਆਉਂਦੀ ਐ ਹੁਲਾਰੇ ਪਾਉਣ ਮਾਰਦੀ, ਓਏ ਆਉਂਦੀ ਐ ਹੁਲਾਰੇ ਪਾਉਣ ਮਾਰਦੀ।
ਜੀਓ ਓ ਜੀ ਮੇਰੇ ਬਾਬਾ ਜੀ।
ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਈ ਜਾਂ ਸਪੂਰਨੇ ਹੋਊਗਾ ਓਏ ਫਕਰਾ, ਜਾਂ ਗੋਦ ਡੱਕ ਜੋਗੇ ਉਹ ਫਕਰਾ, ਕਿਰਪਾ ਹੋ ਜੋ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ ਵੀ ਮੇਰਾ ਸਾਧ ਚੱਲ ਜੇ, ਕੋਈ ਕਣ ਸੋਚ ਰਿਹਾ ਹੋਵੇ, ਸਾਧ ਨੂੰ ਮੰਨਦਾ ਹੋਵੇ, ਦਿਨ ਰਾਤ ਕਣ ਪਾਇਆ ਹੋਵੇ ਵੀ ਮੇਰਾ ਸਾਧ ਚੱਲ ਜੇ, ਪੁੱਛਣ ਵਾਸਤੇ ਆਇਆ ਹੋਣਾ ਵੀ ਮੇਰਾ ਸਾਧ ਚੱਲ ਜੇ, ਦਿਨ ਰਾਤ ਮੰਨਦੇ ਹੋਣ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਫਕਰਾ?
ਕੈਥਲ ਤੋਂ।
ਕੈਥਲ ਤੋਂ ਆਇਆ ਫਕਰਾ। ਸਾਧ ਨੂੰ ਕੌਣ ਮੰਨਦਾ ਫਕਰਾ? ਤੁਸੀਂ ਮੰਨਦੇ ਹੋ? ਚੱਲੀ ਬਾਬਾ ਕਿਹਨਾਂ ਦਾ?
ਹੋ ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਮੇਰੀ ਮਾਂ ਨੂੰ ਹਲਾਰਾ ਦੇ ਕੇ ਜਾਈ ਵੇ।
ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਤੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਤੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ।
ਹਲਾਰਾ ਦੇ ਕੇ ਜਾਈ ਵੇ, ਮੇਰੀ ਮਾਂ ਨੂੰ ਹਲਾਰਾ ਦੇ ਕੇ ਜਾਈ ਵੇ।
ਤੁਸੀਂ ਵੀ ਸਾਧ ਨੂੰ ਮੰਨਦੇ ਹੋ ਫਕਰਾ? ਇਹ ਤਾਂ ਯਾਰ ਕੋਈ ਸੀਰੀ ਰਲਦਾ ਹੋਵੇ, ਸਾਧ ਦੀ ਪੂਜਾ ਕਰਦਾ ਹੋਵੇ, ਕੋਈ ਸੀਰੀ ਰਲਦਾ ਹੋਵੇ, ਉਹਨਾਂ ਦੀ ਪੁੱਛਿਆ ਹੋਵੇ, ਕੋਈ ਸੀਰੀ ਰਲਦਾ ਹੋਵੇ। ਕਿੱਥੋਂ ਆਇਆ ਫਕਰਾ?
ਪੰਜ ਰੁੱਖੇ ਤੋਂ ਜੀ, ਪੰਜ ਰੁੱਖਾ।
ਇਹ ਕਿੱਥੇ ਆ ਫਕਰਾ?
ਜਰਗ ਦਾ ਵਿਆਹ ਜੀ।
ਚੱਲੀ ਫਕਰਾ ਜੈਲਗਾ।
ਹੋ ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਮੇਰੀ ਮਾਂ ਨੂੰ ਹਲਾਰਾ ਦੇ ਕੇ ਜਾਈ ਵੇ।
ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਤੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਤੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ।
ਜੱਟਾਂ ਨਾਲ ਸੀਰੀ ਕੌਣ ਰਲਦਾ ਫਕਰਾ?
ਨਹੀਂ ਰਲਦਾ ਜੀ।
ਤੁਸੀਂ ਰਲਦੇ ਹੋ। ਸਾਈਕਲ ਕਿਹਦਾ ਚੱਕਿਆ ਗਿਆ ਤੀ?
ਸਾਈਕਲ ਮੇਰੇ ਚੱਕਿਆ ਗਿਆ।
ਤੇਰਾ ਚੱਕਿਆ ਗਿਆ ਤੀ ਫਕਰਾ। ਆਏਂ ਦੱਸ, ਸਾਧ ਨੂੰ ਕੌਣ ਮੰਨਦਾ ਵਾ ਫਕਰਾ?
ਨਹੀਂ ਮੰਨਦਾ ਜੀ।
ਤੁਸੀਂ ਮੰਨਦੇ ਹੋ ਫਕਰਾ। ਚੱਲੀ ਫਕਰਾ।
ਹੋ ਟੱਲੇ ਵਾਲੇ ਸਾਧ ਦੀਆਂ ਡੂੰਘੀਆਂ ਕਹਾਣੀਆਂ,
ਟੱਲੇ ਵਾਲੇ ਸਾਧ ਦੀਆਂ ਡੂੰਘੀਆਂ ਕਹਾਣੀਆਂ,
ਠੋਕਰਾਂ ਮਾਰੀ ਸਾਦਾ ਸਈਆਂ ਨਹੀਂ ਜਾਣੀਆਂ,
ਠੋਕਰਾਂ ਮਾਰੀ ਸਾਦਾ ਸਈਆਂ ਨਹੀਂ ਜਾਣੀਆਂ,
ਠੋਕਰਾਂ ਮਾਰੀ ਸਾਦਾ ਸਈਆਂ ਨਹੀਂ ਜਾਣੀਆਂ,
ਠੋਕਰਾਂ ਮਾਰੀ ਸਾਦਾ ਸਈਆਂ ਨਹੀਂ ਜਾਣੀਆਂ।
ਤੇਰੇ ਅੰਦਰ ਤੇ ਆ ਗਈ ਚੱਲ ਕੇ ਪੌਣ ਵਾਲੀ ਲਹਿਰ ਬਣਾਈ ਵੇ।
ਤੂੰ ਐ ਸੋਚਦਾ ਵੀ ਮੈਨੂੰ ਸਾਧ ਪ੍ਰਤੱਖ ਦਿਖਣ ਲੱਗ ਜੇ ਫਕਰਾ, ਆਹੀ ਪੁੱਛਣ ਵਾਸਤੇ ਆ। ਜੱਟਾਂ ਨਾਲ ਸਿਰੀ ਰਲਦਾ ਫਕਰਾ। 3.5 ਲੱਖ ਰੁਪਈਆ ਕਰਜ਼ਾ ਕਿਹਦੇ ਸਿਰ ਚੜ ਗਿਆ ਤੀ ਫਕਰਾ? ਤੇਰੇ ਸਿਰ। ਚੱਲ ਬਾਬਾ ਓਏ।
ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਮੇਰੀ ਮਾਂ ਨੂੰ ਹਲਾਰਾ ਦੇ ਕੇ ਜਾਈ ਵੇ।
ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਤੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਟੱਲੇ ਵਾਲਿਆ, ਤੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ।
ਜੇ ਸਾਧਾਂ ਘੜੀਆਂ ਗਿਣਨ ਲੱਗ ਜੇ ਉਹ ਫਕਰਾ,
ਇਹ ਕਿਰਪਾ ਹੋਈ।
ਪਰਦੇ 'ਚ ਰੱਖ ਲਈਏ ਕਿ ਦੱਸ ਦਈਏ? ਜੱਟ ਦੇ ਕੋਠੇ 'ਚ ਪਿਆ ਤੀ, ਡੇਕ ਦੇ ਨਾਲ ਵੱਟ ਵੱਟ ਤੁਰ ਕੇ ਆ ਕੇ ਸੱਠਾ ਤੈਨੂੰ ਦੇ ਕੇ ਗਿਆ ਤੀ ਉਹ ਫਕਰਾ।
ਸੱਠੇ ਦਾ ਨੰਬਰ ਤੈਨੂੰ ਦੇ ਕੇ ਗਿਆ ਤੀ ਸਾਧ?
ਸਮਝ ਨਹੀਂ ਆਈ, ਮੈਂ ਕਿਹਾ ਦੇ ਆਉਣਾ ਜੀ, ਕੋਈ ਪਤਾ ਨਹੀਂ।
ਜਿੱਥੇ ਤੂੰ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਰਲਿਆ ਤੀ, ਚਿੱਟੇ ਕੱਪੜਿਆਂ ਵਾਲਾ ਬੱਟ ਬੱਟ ਬੰਦਾ ਤੁਰਦਾ ਤੈਨੂੰ ਦਿਖਦਾ ਤੀ ਹੈ? ਪੱਕੀ ਗੱਲ ਆ? ਚੱਲ ਬਾਬਾ ਓਏ।
ਉਹ ਕੱਲੇ ਵਾਲਾ ਸਾਧ ਕਦੇ ਝੂਠ ਨਹੀਂ ਬੋਲਦਾ, ਕੱਲੇ ਵਾਲਾ ਸਾਧ ਕਦੇ ਝੂਠ ਨਹੀਂ ਬੋਲਦਾ। ਰੋਜੇ ਉੱਤੇ ਆ ਕੇ ਤੇਰਾ ਤੇਰਾ ਤੋਲਦਾ, ਰੋਜੇ ਉੱਤੇ ਆ ਕੇ ਤੇਰਾ ਤੇਰਾ ਤੋਲਦਾ। ਕੱਲੇ ਵਾਲਾ ਸਾਧ ਕਦੇ ਝੂਠ ਨਹੀਂ ਬੋਲਦਾ, ਕੱਲੇ ਵਾਲਾ ਸਾਧ ਕਦੇ ਝੂਠ ਨਹੀਂ ਬੋਲਦਾ। ਰੋਜੇ ਉੱਤੇ ਆ ਕੇ ਤੇਰਾ ਤੇਰਾ ਤੇਰਾ।
66 ਸਾਲ ਦੀ ਉਮਰ ਕਿਹਦੀ ਹੋ ਗਈ ਬੱਕਰਾ? 66 ਸਾਲ ਦੀ ਉਮਰ ਕਿਹਦੀ ਹੋ ਗਈ?
4 ਸਾਲ ਦੀ ਤਾਂ ਮੇਰੀ ਵੀ ਹੈ ਜੀ।
ਹੈ ਬੱਕਰਾ?
ਮੇਰੀ ਵੱਧ ਆ ਜੀ, ਮੇਰੀ ਹੈ ਜੀ।
4 ਸਾਲ ਵੱਧ ਆਧਾਰ ਕਾਰਡ ਤੇ ਥੋਨੇ ਲਿਖਾਈ ਦੀ। ਚੱਲ ਬੱਕਰਾ ਓਏ।
ਉਹ ਸਾਦਾ ਵੇ ਸਾਦਾ ਵੇ ਕੱਲੇ ਵਾਲਿਆ, ਮੇਰੀ ਮਾਂ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਕੱਲੇ ਵਾਲਿਆ, ਮੇਰੀ ਪਾੜ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਕੱਲੇ ਵਾਲਿਆ, ਤੇਰੀ ਪਾੜ ਨੂੰ ਹਲਾਰਾ।
ਜੇ ਤਾਂ ਸਾਧ ਸਿਰ ਤੇ ਚੱਲ ਗਏ ਤਾਂ ਫਕੀਰ ਆਖਦੀ ਕਿ ਉਹੀ ਸਿਰ ਟੋਟਣ ਵਾਲ ਦਾ ਦੀ ਓਏ ਬੱਕਰਾ। ਸਾਧ ਤੜਕੇ ਨੂੰ ਤੈਨੂੰ ਐ ਕਹਿ ਦਿਆ ਕਰੂ, ਆ ਕੰਮ ਹੋ ਜੂ ਓਏ ਬੱਕਰਾ। ਜਿੱਥੇ ਤੂੰ ਸੀਰੀ ਰਲਿਆ ਤੀ, ਗਲ ਫਰਾਹਾ ਪੈ ਗਿਆ ਤੀ ਮੈਂਸ ਦਾ ਓਏ ਬੱਕਰਾ, ਮੈਂਸ ਮਰਦੀ ਮਰਦੀ ਬਚ ਗਈ। ਤੜਕੇ ਨੂੰ ਪਤਾ ਲੱਗਿਆ ਸੀ ਇਕੱਠੀ ਬੈਠੀ ਦੀ ਓਏ ਬੱਕਰਾ। ਹੋ ਗਿਆ ਸੀ ਬੱਕਰਾ। ਚੱਲ ਬਾਬਾ ਓਏ।
ਉਹ ਤੇਰੀਆਂ ਕੁਦਰਤਾਂ ਜਾਂ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਵੇ ਤੂੰ ਹੀ ਰੰਗ ਜਾਣਦਾ। ਕੱਲੇ ਵਾਲਾ ਸਾਧ ਮੇਰਾ ਦੁੱਧੋਂ ਪਾਣੀ ਸਾਰਦਾ, ਉਹ ਕੱਲੇ ਵਾਲਾ ਸਾਧ ਮੇਰਾ ਦੁੱਧੋਂ ਪਾਣੀ ਜਾਣਦਾ, ਕੱਲੇ ਵਾਲਾ ਸਾਧ ਮੇਰਾ ਦੁੱਧੋਂ ਪਾਣੀ ਸਾਰਦਾ, ਉਹ ਕੱਲੇ ਵਾਲਾ ਸਾਧ ਮੇਰਾ ਦੁੱਧੋਂ ਪਾਣੀ ਜਾਣਦਾ। ਤੇਰੀਆਂ ਬਾਬੇ ਦੀ ਚੱਲ ਕੇ ਪੌਣਾ ਵਾਲੀ ਲਹਿਰ ਬਣਾਈ ਏ। ਸਾਦਾ ਵੇ ਸਾਦਾ ਵੇ ਕੱਲੇ ਵਾਲਿਆ, ਤੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ। ਸਾਦਾ ਵੇ ਸਾਦਾ ਵੇ ਕੱਲੇ ਵਾਲਿਆ, ਤੇਰੀ ਪੌਣ ਨੂੰ ਹਲਾਰਾ ਦੇ ਕੇ ਜਾਈ ਵੇ।
ਅਕਲਾ ਤੈਨੂੰ ਪੈਸੇ ਲੱਭ ਗਏ ਤੇ ਕਿੰਨੇ ਲੱਭ ਗਏ ਤੇ ਬੱਕਰਾ ਡਿੱਗੇ ਹੋਏ?
25 25 ਰੁਪਏ ਦੀ।
ਹੈ ਬੱਕਰਾ?
25 ਰੁਪਏ।
25 ਰੁਪਏ ਤੇ ਨਿਸ਼ਾਨੀ ਇਹ ਦਿੱਤੀ ਆ, ਜਾਂ ਟੇਕ ਮੱਥਾ ਜਾਂ ਚੱਲ ਜੂ ਸਾਧ ਹੋਏ ਬੱਕਰਾ। ਚਲੇ ਬੱਕਰਾ।
ਚਲੋ ਜੀ। ਉਹ ਸਾਦਾ ਵੇ ਸਾਦਾ ਵੇ ਕੱਲੇ ਵਾਲਿਆ, ਮੇਰੀ ਮਾਂ ਨੂੰ ਹਲਾਰਾ ਦੇ ਕੇ ਜਾਈ ਵੇ। ਉਹ ਸਾਦਾ ਵੇ ਸਾਦਾ ਵੇ ਕੱਲੇ ਵਾਲਿਆ, ਮੇਰੀ ਮਾਂ ਨੂੰ ਹਲਾਰਾ ਦੇ ਕੇ ਜਾਈ ਵੇ। ਉਹ ਸਾਦਾ ਵੇ ਸਾਦਾ ਵੇ ਕੱਲੇ ਵਾਲਿਆ, ਤੇਰੀ ਮਾਂ ਨੂੰ ਹਲਾਰਾ ਦੇ ਕੇ ਜਾਈ ਵੇ।